ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਚਲੋ ਜੀ, ਵਲੌਗ ਦੀ ਸਟਾਰਟਿੰਗ ਕਰਦੇ ਹਾਂ। ਜੇਕਰ ਕੋਈ ਚੈਨਲ ਤੇ ਨਹੀਂ ਹੋਇਆ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਠੀਕ ਹੈ ਜੀ। ਤੇ ਟਾਈਮ ਹੋ ਚੱਲਿਆ ਆ ਛੇ ਦਾ ਸ਼ਾਮ ਦਾ, ਤੇ ਵਲੌਗ ਨਾ ਇੰਨੀ ਕੁ ਜ਼ਿਆਦਾ ਗਰਮੀ ਹੈ ਨਾ, ਇੱਕ ਸਿਹਤ ਨਹੀਂ ਠੀਕ ਹੈਗੀ ਸਮਝ ਲਓ ਹਨਾ, ਗਰਮੀ ਬਹੁਤ ਜ਼ਿਆਦਾ। ਇੱਕ ਸੈੱਲ ਦਵਾਈ ਚੱਲੀ ਜਾਂਦੀ ਹੈ ਜੀ ਆਪਣੀ ਸੈੱਲ ਡਾਊਨ ਵਾਲੀ, ਖੂਨ ਘੱਟ ਹੈ, ਸੈੱਲ ਡਾਊਨ ਹੈ, ਮੈਡੀਸਨ ਚੱਲ ਰਹੀ ਹੈ ਆਪਣੀ। ਸੋ ਗਰਮੀ ਕੁਛ ਮੈਡੀਸਨ ਜਦੋਂ ਲੈਂਦੇ ਹਾਂ ਨਾ ਤਾਂ ਗਰਮੀ ਜ਼ਿਆਦਾ ਲੱਗਦੀ ਹੈ। ਤੇ ਮੈਂ ਲੈ ਕੇ ਆਉਂਦੀ ਸਟੈਂਡ, ਫਿਰ ਕਰਦੇ ਗੱਲਬਾਤ। ਲਓ ਜੀ, ਤੇ ਤੁਹਾਨੂੰ ਦੱਸਿਆ ਵਲੌਗ ਨਾ ਬਿਲਕੁਲ ਵੀ ਸ਼ੂਟ ਕਰਨ ਨੂੰ ਟਾਈਮ ਨਹੀਂ ਹੁੰਦਾ। ਬਾਕੀ ਸਵੇਰ ਤੁਹਾਨੂੰ ਪਤਾ ਮੈਂ ਨਾ ਸਵੇਰ ਅੱਠ ਤੋਂ ਦਸ ਪੜ੍ਹਾਉਣੀ ਹੁੰਦੀ ਟਿਊਸ਼ਨ, ਸੋ ਜਿਹੜਾ ਬਿਲਕੁਲ ਵੀ ਨਾ ਟਾਈਮ ਨਹੀਂ ਲੱਗਦਾ ਹੈਗਾ ਵਲੌਗ ਸਵੇਰ ਦਾ ਸ਼ੂਟ ਕਰਨ ਦਾ ਬਿਲਕੁਲ। ਦਸ ਵਜੇ ਤੋਂ ਬਾਅਦ ਤਾਂ ਤੁਹਾਨੂੰ ਪਤਾ ਗਰਮੀ ਹੋ ਜਾਂਦੀ ਹੈ, ਤੇ ਫਿਰ ਆਪਾਂ ਜਪਜੋਤ ਦੀ ਹਨਾ ਅੰਦਰ ਲੈ ਜਾਂਦੇ ਇਹਨੂੰ, ਤੇ ਫਿਰ ਬਿਲਕੁਲ ਵੀ ਟਾਈਮ ਨਹੀਂ ਲੱਗਦਾ। ਤੇ ਬਾਕੀ ਵਲੌਗ ਹੁਣ ਕੱਲ੍ਹ ਵੀ ਮੇਰੇ ਤੋਂ ਡੇਲੀ ਰੂਟੀਨ ਸ਼ੂਟ ਨਹੀਂ ਹੋਇਆ ਸੀ, ਫਿਰ ਮੈਂ ਟ੍ਰਿਕ ਵਾਲਾ ਪਾ ਦਿੱਤਾ। ਤੇ ਚਲੋ ਜੀ, ਹੁਣ ਵਲੌਗ ਦੀ ਸਟਾਰਟਿੰਗ ਹੋ ਚੁੱਕੀ ਹੈ ਤੇ ਅੱਜ ਆਪਾਂ ਬਣਾਉਣੇ ਆ, ਵੈਸੇ ਤਾਂ ਬਣਾਉਣੀ ਸੀ ਫਲੀਆਂ, ਅੱਜ ਆਪਾਂ ਉਹਦੇ ਕੋਲ ਜਾ ਕੇ ਆਵਾਂਗੇ ਗੁਰਬਾਜ ਕੋਲ, ਤੇ ਉਹ ਆਪਾਂ ਚੱਲਾਂਗੇ। ਹਜੇ ਗਰਮੀ ਬਹੁਤ ਜ਼ਿਆਦਾ, ਠੰਡੇ ਜਿਹੇ ਹੋਏ ਥੋੜੇ ਚੱਲਾਂਗੇ ਆਪਾਂ, ਤੇ ਦੇਖਦੇ ਕਿੰਨਾ ਕੁ ਟਾਈਮ ਤੇ ਥੋੜਾ ਜਿਵੇਂ ਧੁੱਪ ਜੀ ਬਾਹਰ ਬਿਲਕੁਲ ਬੰਦ ਹੋ ਗਈ ਨਾ, ਉਦੋਂ ਚੱਲਾਂਗੇ। ਤੇ ਦੇਖਦੇ ਹੁਣ। ਵੈਸੇ ਬਣਾਉਣ ਤਾਂ ਮੈਂ ਫਲੀਆਂ ਸੀ ਤੇ ਹੁਣ ਮੇਰਾ ਇਰਾਦਾ ਚੇਂਜ ਹੋ ਗਿਆ, ਤੇ ਕੀ ਕੀਤਾ ਜਾਵੇ ਸਾਨੂੰ। ਹਾਂਜੀ, ਹੈਂ ਕੀ ਲੈਣੇ ਆ? ਡੰਡੇ ਕੀ ਕਰਨੇ ਪੁੱਤ? ਨਿੰਬੂ ਪਾਣੀ ਪੀਓਗੇ? ਨਿੰਬੂ ਪਾਣੀ ਚੰਗਾ, ਬਹਿ ਜਾ ਫਿਰ। ਫਿਰ ਤੂੰ ਚਾਚੂ ਘਰੇ ਵੀ ਜਾਏਗਾ ਸ਼ਾਮ ਨੂੰ, ਫਿਰ ਨਿੰਬੂ ਪਾਣੀ ਪੀ ਕੇ ਫੇਰ ਥੋੜਾ ਕਰਾਉਣਾ। ਲਓ ਜੀ, ਇੱਧਰ ਨਾ ਮੈਂ ਹੁਣ ਦਾਲ ਧਰਦੀ ਆ, ਨਿੰਬੂ ਪਾਣੀ ਬਣਾਉਣਾ। ਬਰਾੜ ਸਾਹਿਬ ਨੂੰ ਨਿੰਬੂ ਪਾਣੀ ਰੋ ਬਹੁਤ ਟੇਸਟੀ ਲੱਗਦਾ ਇਹਨੂੰ। ਮੇਰੇ ਨਾ ਮੇਰਾ ਇਰਾਦਾ ਨਾ ਸੀ ਨਾ ਗੁਰਬਾਜ ਘਰੇ ਜਾਣਾ, ਉਦੋਂ ਪਹਿਲਾਂ ਮੈਨੂੰ ਰੋਟੀ ਖਵਾ ਕੇ ਲੈ ਕੇ ਜਾਣਾ। ਰੋਟੀ ਖਵਾ ਕੇ ਲੈ ਕੇ ਗਈ ਨਾ, ਫਿਰ ਆ ਕੇ ਡਿਫੀਕਲਟ ਨਹੀਂ ਹੁੰਦਾ ਮੈਨੂੰ। ਮੇਰਾ ਇਰਾਦਾ ਮੈਂ ਇੱਦਾਂ ਹੀ ਕਰੂੰਗੀ। ਨਿੰਬੂ ਸਾਡੇ ਨਾ ਸੁੱਕ ਗਏ।
ਲਓ ਜੀ, ਉਧਰੋਂ ਮੈਂ ਨਾ ਨਾਲ ਨਾਲ ਨਿੰਬੂ ਪਾਣੀ ਦੀ ਤਿਆਰੀ ਕਰਦੀ ਹਾਂ। ਆਰਤ ਕਰਦੇ ਬੰਦ। ਲਓ ਜੀ, ਦੋ ਦੋ ਕੰਮ ਕਰ ਲਏ ਜਾਂਦੇ ਆ ਇਕੱਠੇ। ਇੱਧਰ ਮੈਂ ਨਿੰਬੂ ਪਾਣੀ, ਨਿੰਬੂ ਨੂੰ ਚੋੜਦੀ ਨਾ, ਪਿਛਲੀ ਵਾਰ ਅਸੀਂ ਲੈ ਕੇ ਆਂਦੀ, ਵੈਸੇ ਤਾਂ ਸਾਡੀ ਲੱਕੜ ਵਾਲੀ ਆ, ਪਤਾ ਨਹੀਂ ਕਿੱਥੇ ਆ, ਤੇ ਲੈ ਕੇ ਆਂਦੀ, ਉਹ ਕਾਮਯਾਬ ਜਿਹਾ ਨਹੀਂ ਲੱਗੀ ਰੈਡੀਮੇਡ ਮੈਨੂੰ। ਮਹਿੰਗੀ ਵੀ ਹੋਊਗੀ, ਉਹ ਚ ਵੇਖਾਂਗੇ, ਉਹ ਦੋ ਸੌ ਰੁਪਏ ਲਈ ਸੀਗੀ ਮੈਨੂੰ ਲੱਗਦਾ। ਵਧੀਆ ਲੈ ਕੇ ਆਵਾਂਗੇ। ਤੇ ਗਰਮੀ ਬਹੁਤ ਜ਼ਿਆਦਾ ਆ ਵੈਸੇ, ਜ਼ਿਆਦਾਤਰ ਜਿਹੜਾ ਮੀਂਹ ਆ ਪਿਆ ਹੈਗਾ, ਬਟ ਸਾਡੇ ਇੱਧਰਲੇ ਏਰੀਏ 'ਚ ਬਿਲਕੁਲ ਵੀ, ਬਠਿੰਡੇ ਵਾਲੇ ਪਾਸੇ ਨਾ ਮੀਂਹ ਬਿਲਕੁਲ ਵੀ ਨਹੀਂ ਪਿਆ ਗਾ, ਤੇ ਗਰਮੀ ਤੋਂ ਰਾਹਤ ਜਿਹੜੀ ਬਿਲਕੁਲ ਵੀ ਨਹੀਂ ਮਿਲੀ ਸਾਨੂੰ। ਗਰਮੀ ਬਹੁਤ ਜ਼ਿਆਦਾ ਹੋਈ ਪਈ ਆ, ਤੇ ਕਾਫੀ ਸਾਰੇ ਇਲਾਕਿਆਂ 'ਚ ਦੋ ਦੋ ਦਿਨ ਵੀ ਇਕੱਠਾ ਵੀ ਪਿਆ ਹੈਗਾ ਹੈਗਾ ਵਲੌਗ। ਕਈ ਭੈਣਾਂ ਦੇ ਵਲੌਗ ਦੇਖਦੇ ਆ ਨਾ, ਤੇ ਉਹਨਾਂ 'ਚ ਦੋ ਦੋ ਦਿਨ ਵੀ ਇਕੱਠਾ ਮਤਲਬ ਮੀਂਹ ਪਿਆ ਲਗਾਤਾਰ। ਲਓ ਜੀ, ਉੱਧਰ ਮੇਰਾ ਨਾ ਤੇਲ ਭੁੱਜ ਗਿਆ। ਇੱਧਰ ਮੈਂ ਨਿਚੋੜੀ ਜਾਂਦੀ ਹਾਂ, ਮਸਾਲਾ ਭੁੱਜ ਜੂਗਾ, ਕਿਉਂਕਿ ਨਾ ਜਾਣ ਕਰਕੇ ਪਹਿਲਾਂ ਮੈਂ ਬਣਾਉਣੀ ਸੀ, ਕਟਿੰਗ ਹੋਈ ਪਈ ਸੀ ਆਪਣੀ ਫਲੀਆਂ ਦੀ, ਫਿਰ ਉਹ ਸੁਬਾਹ ਧਰ ਲਾਂਗੇ। ਨਿੰਬੂ ਪਾਣੀ ਹੈ ਬੇਟਾ, ਫੇਵਰੇਟ ਦਾਲ ਹੈ, ਫੇਵਰੇਟ ਦਾਲ ਹੈ। ਮਾਸਟਰ ਸ਼ੈਫ ਮੰਮਾ ਤੇਰੀ ਕਦੇ ਆ ਕੇ ਕਹਿ ਦਿੰਦਾ ਪਕੌੜੇ ਬਣਾ ਦੇ, ਕਦੇ ਕਰੂਗਾ ਲੱਡੂ ਬਣਾ ਦੇ, ਕਦੇ ਕਹੂਗਾ ਮੈਗੀ ਬਣਾ ਦੇ।
ਨਾਰੇ ਬਾਰੇ।
ਮਾਸਟਰ ਸ਼ੈਫ ਤੇਰੇ ਮੰਮਾ ਹੈ। ਐ ਨੀ ਮੇਰੀ ਮਿੱਠੀ, ਸੱਚੀ ਗੱਲ ਕਰ ਦੋ ਸਾਰੇ ਫਰੈਂਡ ਨੂੰ, ਦੇਖਦਾ ਤਾਂ ਹੈ ਨਹੀਂ, ਬੋਲ ਕੇ ਕਰ ਦੋ ਉੱਚੀ ਸਾਰੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਆਤੀ ਬਾਂਦੀ।
ਨਿੰਬੂ ਪਾਣੀ ਬੇਟਾ,
ਉਹਦੀ ਬਾਂਦੀ।
ਦਾਲ ਧਰਤੀ ਤੇਰੀ ਫੇਵਰੇਟ, ਤੇਰੀ ਫੇਵਰੇਟ ਚੀਜ਼ਾਂ ਬਣਾਈਆਂ ਨੇ।
ਇੱਤਾ ਇੱਤਾ ਬਤਾ ਦਾ।
ਹੈ, ਇਹ ਕਿਹੜਾ ਕੜੀ ਬਣਾਈ ਜਾਂਦੀ, ਇੱਕ ਪਕੌੜਾ ਦੇ ਦੇ ਗਈ ਨਾ।
ਇੱਤਾ ਬਤਾ ਦਾ ਇੱਤਾ। ਇੱਤਾ ਬਤਾ ਦਾ।
ਬਸ ਤੈਨੂੰ ਆ ਗਈ, ਤੇਰਾ ਲੈ ਕੇ ਲੈਮਨ ਵਾਟਰ ਲੈ ਕੇ ਆ ਗਈ। ਤੁਸੀਂ ਮੰਜੇ ਦੇ ਉੱਤੇ ਬੈਠ ਜਾਓ, ਠੀਕ ਹੈ? ਟੈਪ ਨਾਲ ਹੀ ਪੀਓਗੇ, ਹਾਂ ਮੈਨੂੰ ਪਤਾ।
ਦਾਦੂ ਵਾਸਤੇ, ਦਾਦੂ ਵਾਸਤੇ ਵੀ ਲਿਆਈ।
ਚੰਗਾ ਚੰਗਾ, ਫਿਰ ਚੁੱਪ ਕਰਕੇ ਉੱਥੇ ਬਹਿ ਜਾਓ, ਫੇਰ ਹੀ ਆ। ਥੋੜੀ ਜਿਹੀ ਨੂੰ ਖੁੱਲ ਦਿੱਤੀ ਮੈਂ ਤਾਂ ਨਾ, ਗਰਮੀ 'ਚ ਬਾਹਰ ਪਹਿਲਾਂ ਆ ਗਿਆ। ਸਵੇਰੇ ਵੀ ਬਹੁਤ ਲੇਟ ਮੈਂ ਲੈ ਕੇ ਗਈ। ਇਹ ਚ ਕਾਲਾ ਲੂਣ ਮਿਰਚ ਪਾਵਾਂਗੇ। ਮੁੱਕਿਆ ਪਿਆ ਲੂਣ ਵੀ, ਮੁੱਕਿਆ ਪਿਆ ਲੂਣ ਤਾਂ। ਡੱਬੀ ਧੋਣ ਵਾਲੀ ਹੈ ਸਾਡੀ। ਲਓ ਜੀ, ਇਹ ਨਾ ਧੋਣ ਵਾਲੀ ਸੀ ਡੱਬੀ ਤੇ ਫਿਰ ਆਪਾਂ ਇਹਦੇ ਵਿੱਚ ਹੀ ਪਾ ਇਹਨੂੰ ਨਾ ਮੈਂ ਹੁਣ ਇੱਕ ਗੇੜਾ ਮਰਾ ਕੇ ਲਿਆਉਂਗੀ, ਇਹਦੇ ਨਾਲ ਜਿਹੜਾ ਸਾਰਾ ਨਮਕ ਵਗੈਰਾ ਮਿਕਸ ਹੋ ਜਾਂਦਾ ਫਿਰ। ਓਹੋ, ਨੂਣ ਮਿਰਚ ਦਾ ਨਹੀਂ ਅੰਦਰ ਤਾਂ। ਆਹ ਦੇਖੋ ਮੇਰਾ ਚਮਚ ਆ, ਮੇਰੇ ਨਾ ਇਹਦੇ ਨਾਲ ਬਹੁਤ ਸੋਹਣਾ ਸਮਾਨ ਪੈ ਜਾਂਦਾ। ਹਿਸਾਬ ਬੜਾ ਵਧੀਆ ਹੁੰਦਾ ਸੀ ਮੈਨੂੰ, ਉਸ ਦਿਨ ਹਿਸਾਬ ਘਟ ਗਿਆ ਸੀ ਅੱਗੇ ਨਾਲੋਂ। ਇਹ ਆਪਦਾ ਤਾਂ ਹਿਸਾਬ ਹੋ ਜਾਂਦਾ ਚਮਚੇ ਦਾ। ਆ ਮੇਰਾ ਫੇਵਰੇਟ ਚਮਚਾ, ਨਾਲੇ ਇਹਦੇ ਵਿੱਚ ਆਉਂਦਾ ਹੀ ਇਹ ਆ ਨਿੱਕੇ ਨਿੱਕੇ ਫੂਲ, ਕਿਉਂਕਿ ਨਾ ਬਣਾਉਣੀ ਤੇ ਮੈਂ ਫਲੀਆਂ ਸੀ, ਫਲੀਆਂ ਲੈਂਦੀ ਜ਼ਿਆਦਾ ਟਾਈਮ। ਮੇਰਾ ਇਰਾਦਾ ਮੈਂ ਨਾ ਤੁਹਾਨੂੰ ਦੱਸਿਆ ਹੀ ਪਹਿਲਾਂ, ਗੁਰਬਾਜ ਘਰੇ ਜਾਣ ਤੋਂ ਪਹਿਲਾਂ ਰੋਟੀ ਖਵਾ ਕੇ ਲੈ ਕੇ ਜਾਊਂਗੀ। ਢਿੱਡ ਰੱਜਿਆ ਹੋਵੇ ਨਾ ਫਿਰ ਤਾਂ ਮੇਰੇ ਪਾਪਾ ਭਾਵੇਂ ਜਿੰਨਾ ਮਰਜ਼ੀ ਮਹਿੰਗਾ ਸਮਾਨ ਲਿਆ ਦੇ, ਫਿਰ ਖਾਂਦਾ ਨਹੀਂ। ਇਹ ਅਸੀਂ ਅਜਮਾਈ ਹੈ ਇਹ ਚੀਜ਼, ਫਿਰ ਇਹ ਖਾਂਦਾ ਨੀ ਗਾ ਲਟਰ ਪਟਰ ਚੀਜ਼ ਜੇ ਰੋਟੀ ਖਾਧੀ ਹੋਵੇ। ਲਓ ਜੀ, ਇੱਧਰ ਬਸ ਨਿੰਬੂ ਪਾਣੀ ਰੈਡੀ ਹੈ। ਮਸਾਲਾ ਚੜਦਾ, ਮਸਾਲਾ ਭੁੱਜ ਗਿਆ ਸੀ ਆਪਣਾ। ਲਓ ਜੀ, ਬਸ ਬੇਟਾ, ਮੈਂ ਕਿਹਾ ਦਾਲ ਚੜਾ ਕੇ ਆਉਣੀ ਹੈ। ਆਹ ਇੱਕ ਕੁੱਕਰ ਦੇ ਡੰਡੀਆਂ ਡੁੰਡੀਆਂ ਲਵਾ ਕੇ ਲਿਆਉਣਾ ਨੇ। ਚੱਕੋ, ਹੋਰ ਕੋਈ ਭਾਂਡਾ ਚੱਕੋ, ਚੱਕੋ, ਚੱਕੋ। ਆ ਦਾਲ, ਦਾਲ ਤੁਹਾਨੂੰ ਪਤਾ ਈਜ਼ੀ ਬਣ ਜਾਂਦੀ। ਬਾਕੀ ਵਲੌਗ ਹੁਣ ਛੋਟੇ ਜਿਹੇ ਪਾਇਆ ਕਰਾਂਗੇ ਗਰਮੀ ਕਰਕੇ। ਲਓ ਜੀ, ਲੈਮਨ ਵਾਟਰ ਰੈਡੀ ਹੈ।
ਤੇ ਪੋਨੀ ਨਾਲ ਪੁਣ ਕੇ ਨਾ ਫਿਰ ਨਾ ਜੱਬ ਪਹਿਲੇ ਹੀ ਕਹਿਣ ਲੱਗ ਜਾਂਦਾ, ਬੀ ਨਾ ਹੋਵੇ ਵਿੱਚ, ਬੀ ਨਾ ਹੋਵੇ। ਉਹ ਵੇਖੋ ਆਵਾਜ਼ਾਂ ਮਾਰੀ ਆਉਂਦਾ ਆਉਂਦਾ। ਫੇਵਰੇਟ ਚੀਜ਼ ਤਾਂ ਇਹ ਹੁੰਦਾ ਨਾ, ਫੇਵਰੇਟ ਚੀਜ਼ ਦਾ ਤਾਂ ਆਪਾਂ ਨੂੰ ਵੀ ਐ ਹੁੰਦਾ ਮਿਲ ਜੇ ਦਵਾ ਦਵਾ ਨਾ। ਲਓ ਜੀ, ਬਾਕੀ ਰੁੱਤ ਦੇ ਹਿਸਾਬ ਨਾਲ ਚੀਜ਼ ਸਵਾਦ ਲੱਗਦੀ ਹੈ। ਨਿੰਬੂ ਪਾਣੀ ਹੁਣ ਬਣਿਆ ਗਰਮੀ ਵਾਸਤੇ ਤੇ ਗਰਮੀ 'ਚ ਹੀ ਚੰਗਾ ਲੱਗੂਗਾ। ਲਓ ਜੀ, ਦਿੰਨੀ ਹੈ ਬੇਟਾ। ਹਾਂ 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 ਹਾਂ। ਲਓ ਜੀ, ਬਰਾੜ ਸਾਹਿਬ ਨੂੰ ਦੇ ਕੇ ਆਨੇ ਵਾਟਰ। ਲਓ ਜੀ, ਆਪਾਂ ਪੀਂਦੇ ਹੁਣ ਵਾਟਰ ਤੇ ਸਬ ਦਾਲ ਧਰਤੀ, ਮਿਲਦੇ ਫਿਰ ਆਪਾਂ ਤੁਹਾਨੂੰ ਠਹਿਰ ਕੇ। ਤੇ ਲਓ ਜੀ, ਇੱਥੇ ਮੈਂ ਕਿਚਨ 'ਚ ਆ ਗਈ ਸੀ ਦਾਲ ਵੇਖਣ, ਤੇ ਦਾਲ ਬਣਾਈ ਸੀ ਆਪਾਂ ਮੂੰਗੀ ਮਸਰੀ ਦੀ। ਤੇ ਲਓ ਜੀ, ਇੱਥੇ ਮੈਂ ਮੂੰਗੀ ਮਸਰੀ ਦੀ ਦਾਲ ਜਿਹੜੀ ਬੜੀ ਸੋਹਣੀ ਤਿਆਰ ਹੋਈ ਸੀਗੀ, ਤੇ ਅੱਜ ਥੋੜ੍ਹੇ ਤੇਜ਼ ਮਸਾਲੇ ਪਾਏ ਸੀਗੇ। ਮੈਂ ਕਿਹਾ ਥੋੜ੍ਹੀ ਥੋੜ੍ਹੀ ਤੁਹਾਨੂੰ ਵੀ ਪਤਾ ਮਿਰਚ ਵੀ ਮਾੜੀ ਜਿਹੀ, ਮਤਲਬ ਬਿਲਕੁਲ ਹੀ ਆਪਾਂ ਘੱਟ ਪਾਉਂਦੇ ਸੀ ਜਬ ਜਦ ਕਰਕੇ ਹਲਕੀ ਹਲਕੀ ਥੋੜ੍ਹੀ ਪਾਣੀ ਪਿਆ ਕਰੂਗੀ ਹੁਣ। ਫਿਰ ਜਿਵੇਂ ਜਿਵੇਂ ਵੱਡਾ ਹੁੰਦਾ ਉੱਦਾਂ ਉੱਦਾਂ ਜਿਹੜਾ ਨਮਕ ਮਿਰਚ ਮਿੱਠੇ ਦਾ ਟੇਸਟ ਇਹਨੂੰ ਵੀ ਪਤਾ ਹੋਣਾ ਚਾਹੀਦਾ ਨਾ। ਸੋ ਦੇਖੋ ਜੀ, ਇੱਥੇ ਮੇਰੇ ਨਾਲ ਕੀ ਭਾਣਾ ਵਰਤ ਗਿਆ। ਜਦੋਂ ਮੈਂ ਕੁੱਕਰ ਧਰਨ ਲੱਗੀ ਨਾ ਤੇ ਸਾਰੀ ਜਿਹੜੀ ਦਾਲ ਆ ਥੱਲੇ ਡੁੱਲ ਗਈ। ਤੇ ਕਹਿਣ ਦਾ ਮਤਲਬ ਤਾਂ ਇਹ ਆ ਕਿ ਮੇਰਾ ਜਿਹੜਾ ਬਚਾਅ ਮਸਾਂ ਹੋਇਆ, ਸਮਝ ਲਓ ਤੁਸੀਂ। ਮੇਰੀ ਦਾਲ ਢਿੱਡ 'ਤੇ ਵੀ ਪੈ ਸਕਦੀ ਸੀ, ਮੇਰੇ ਦੋਨਾਂ ਪੈਰਾਂ 'ਤੇ ਵੀ ਪੈ ਸਕਦੀ ਸੀ। ਬਚਾਅ ਮੇਰਾ ਇੰਨਾ ਕੁ ਹੋ ਗਿਆ ਕਿ ਚਲੋ ਇੱਕ ਪੈਰ 'ਤੇ ਮੇਰੇ ਅੰਗੂਠੇ 'ਤੇ ਅਤੇ ਦਾਲ ਉਂਗਲੀ 'ਤੇ ਪੈ ਗਈ। ਅਤੇ ਉਸ ਤੋਂ ਬਾਅਦ ਬਸ ਮੈਂ ਪਾਣੀ ਪਾਇਆ। ਵੈਸੇ ਤਾਂ ਪਾਣੀ ਪਾਉਣਾ ਨਹੀਂ ਚਾਹੀਦਾ ਕਹਿੰਦੇ ਜਦੋਂ ਚੀਜ਼ ਆ ਮਤਲਬ ਇੱਦਾਂ ਹੋਵੇ ਕੋਈ ਡੁੱਲੇ ਅਤੇ, ਬਟ ਮੈਂ ਤਾਂ ਪਾ ਲਿਆ ਸੀ। ਅਤੇ ਦਵਾ ਦਵ ਪਾ ਕੇ ਪਾਣੀ ਅਤੇ ਮੈਂ ਤਾਂ ਫਿਰ ਪੇਸਟ ਲਗਾ ਕੇ, ਅਤੇ ਉਸ ਤੋਂ ਬਾਅਦ ਮੈਨੂੰ ਇੰਨਾ ਹੋ ਤਾਂ ਰਿਹਾ ਸੀ ਗਰਮ ਗਰਮ ਮਹਿਸੂਸ ਤਾਂ ਅੱਗ ਜਿਹੀ ਤਰ੍ਹਾਂ ਤਾਂ ਹੋ ਰਿਹਾ ਸੀ ਪੈਰ, ਬਟ ਜਿਵੇਂ ਕਹਿੰਦੇ ਹੁੰਦੇ ਨਾ, ਮੈਨੂੰ ਉਸ ਤਰ੍ਹਾਂ ਮਹਿਸੂਸ ਨਹੀਂ ਹੋ ਰਿਹਾ ਸੀ। ਚੀਕ ਨਹੀਂ ਮੇਰੇ ਮਾੜਾ ਮੋਟਾ ਵੀ ਜਦੋਂ ਇੱਦਾਂ ਦਾ ਕੋਈ ਹੋ ਜਾਏ ਮੈਂ ਤਾਂ ਚੀਕਾਂ ਮਾਰਨ ਬਹਿ ਜਾ। ਮੈਨੂੰ ਇੱਦਾਂ ਲੱਗ ਰਿਹਾ ਸੀ ਕਿ ਸ਼ਾਇਦ ਮੇਰਾ ਬਚਾਅ ਹੋ ਗਿਆ ਹੋਊਗਾ। ਅਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਇਹ ਵਾਲਾ ਮੈਂ ਸ਼ੂਟ ਕਰ ਰਹੀ ਹਾਂ ਨੈਕਸਟ ਹੀ, ਮਤਲਬ ਇਹਦੀ ਕਰ ਰਹੀ ਹਾਂ ਇਹਦੀ ਵੋਇਸ ਓਵਰ। ਅਤੇ ਜਿਹੜਾ ਮੇਰਾ ਬਚਾਅ ਜਦੋਂ ਮੈਂ ਸੁਬਾਹ ਨੂੰ ਦੇਖਿਆ ਤਾਂ ਮੇਰਾ ਜਿਹੜਾ ਪੈਰ ਦਾ ਬਚਾਅ ਹੋ ਗਿਆ ਸੀਗਾ ਅਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਹੋ ਗਿਆ ਸੀ। ਅਤੇ ਇਹ ਇੱਕ ਭਾਣਾ ਇੱਦਾਂ ਵਰਤਿਆ ਕਿ ਜਿਹੜੀ ਮੇਰੀ ਚੁੰਨੀ ਸੀ ਨਾ, ਉਹ ਚੁੰਨੀ ਕੁੱਕਰ ਦੇ ਨਾ ਉਹ ਜਿਹੜੀ ਡੰਡੀ ਜਿਹੀ ਆ ਉਹ ਥੋੜ੍ਹੀ ਜਿਹੀ ਤਿੜਕੀ ਆ ਅਤੇ ਉਹਦੇ ਵਿੱਚ ਚੁੰਨੀ ਅੜ ਗਈ। ਜਦੋਂ ਮੈਂ ਰੱਖਣ ਲੱਗੀ ਤਾਂ ਚੁੰਨੀ ਦਾ ਜਦੋਂ ਪ੍ਰੈਸ਼ਰ ਪਿਆ ਤਾਂ ਥੱਲੇ ਡਿੱਗ ਗਿਆ ਕੁੱਕਰ।
ਚਲੋ ਜੀ, ਆਪਾਂ ਹੁਣ ਚੱਲਦੇ ਆ। ਥੋੜਾ ਜਿਹਾ ਨਾ ਮੈਨੂੰ ਲੱਗਾ ਹਲਕਾ ਜਿਹਾ, ਊਂ ਤਾਂ ਮੱਚੀ ਜਾਂਦਾ ਵੈਸੇ ਤਾਂ, ਤੇ ਮੈਂ ਸਵੇਰ ਵੈਸੇ ਤਾਂ ਤਾਜ਼ਾ ਤਾਜ਼ਾ ਦਾ ਪਤਾ ਨਹੀਂ ਨਾ ਲੱਗਦਾ ਹੁੰਦਾ, ਸੋ ਮੈਨੂੰ ਮਤਲਬ ਉਵੇਂ ਤਾਂ ਮਹਿਸੂਸ ਅੱਗ ਜੀ ਵਾਂਗੂ ਮਹਿਸੂਸ ਹੋ ਰਿਹਾ, ਬਟ ਮੈਨੂੰ ਇਦਾਂ ਨਾ ਚੱਪਲ ਮੈਂ ਹਲਕੀ ਜੀ ਹਲਕੀ ਜੀ ਐਂ ਕਰਕੇ ਟੰਗ ਲੈਂਦੀ ਹਾਂ ਮਾੜੀ ਜਿਹੀ ਉਂਗਲਾਂ ਤੇ, ਇਹਦੇ ਨਾਲ ਤੋਰਾ ਜਿਹਾ ਹੋ ਜਾਂਦਾ। ਤੇ ਫਿਰ ਹੁਣ ਜਬ ਜੋ ਤਿਆਰ ਹੈ, ਕਹਿ ਬੈਠੀ ਕਿ ਚੱਲ ਤੂੰ ਰੋਟੀ ਖਾ ਲਾ ਤੇ ਆਪਾਂ ਤੈਨੂੰ ਲੈ ਕੇ ਜਾਵਾਂਗੇ ਚਾਚੂ ਘਰੇ, ਤੇ ਹੁਣ ਰੋਟੀ ਤਾਂ ਖਾ ਲਈ, ਫਿਰ ਰੋਣਾ ਸੀ ਇਹਨੇ। ਫਿਰ ਮੈਂ ਕਿਹਾ ਚੱਲ ਥੋੜਾ ਗੇੜਾ ਕਢਵਾ ਲਿਆਉਂਦੀ ਆ। ਤੇ ਅੱਜ ਤਾਂ ਵਾਹਵਾ ਵੱਡਾ ਹੀ ਹਾਦਸਾ ਸੀ, ਜੇ ਪੂਰੀ ਡੁੱਲ ਜਾਂਦੀ ਫਿਰ ਬਹੁਤ ਫਿਰ ਕੁਝ ਹੋ ਸਕਦਾ ਸੀ। ਹਜੇ ਤਾਂ ਥੋੜਾ ਜਿਹਾ ਬਚਾਅ ਹੋ ਗਿਆ, ਹਾਦਸਾ ਕਹਿ ਸਕਦੇ ਆ, ਹੁੰਦੇ ਹੁੰਦੇ ਬਚ ਗਿਆ ਫੁੱਲ। ਚਲੋ ਵੈਸੇ ਤਾਂ ਹੋਇਆ ਹਲਕਾ ਜਿਹਾ, ਬੜਾ ਨਹੀਂ, ਥੋੜਾ ਜਿਹਾ ਹੀ ਆ, ਇਹ ਤਾਂ ਗੂਠੇ ਗੂਠੇ ਦੇ ਨੇੜੇ ਤੇੜੇ ਜੇ ਆ। ਜੇ ਕਿਤੇ ਪੂਰੇ ਦੋਨਾਂ ਪੈਰਾਂ ਤੇ ਡੁੱਲ ਜਾਂਦੀ ਜਾਂ ਕਿਵੇਂ ਫੇਰ ਔਖਾ ਹੋ ਜਾਂਦਾ ਸੀ, ਢਿੱਡ ਢੁੱਡ ਤੇ ਪੈ ਜਾਂਦੀ। ਅੱਜ ਤਾਂ ਬਚਾਅ ਹੋ ਗਿਆ। ਚਲੋ ਚੱਲਦੇ ਆ ਫਿਰ ਹੁਣ ਆਪਾਂ ਗਾਂਹ ਤੇ ਮਿਲਦੇ ਤੁਹਾਨੂੰ ਗਾਂਹ ਜਾ ਕੇ। ਅਸੀਂ ਘਰ ਪਹੁੰਚ ਚੁੱਕੇ ਹਾਂ ਤੇ ਅਸੀਂ ਨਾ ਚੇਤਾ ਭੁੱਲ ਗਿਆ ਤੇ ਵਲੌਗ ਨਹੀਂ ਸ਼ੂਟ ਕਰਿਆ। ਜਿਵੇਂ ਗਏ ਤੇ ਬਸ ਆ ਗਏ ਅਸੀਂ ਤਾਂ ਅੱਧਾ ਘੰਟਾ ਲਗਾ ਕੇ। ਚਲੋ ਜੀ, ਮਿਲਾਂਗੇ ਤੁਹਾਨੂੰ ਨਵੇਂ ਵਲੌਗ ਦੇ ਨਾਲ, ਤਬ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।